ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਅਪਡੇਟ ਲੈ ਕੇ। ਸਭ ਤੋਂ ਪਹਿਲਾਂ ਜਿਵੇਂ ਤੁਹਾਨੂੰ ਪਤਾ ਹੈ ਕਿ ਡਿਪਾਰਟਮੈਂਟ ਵੱਲੋਂ ਜਿਹੜਾ ਐਗਜ਼ਾਮ ਡੇਟ ਦਾ ਨੋਟਿਸ ਆਊਟ ਹੋ ਚੁੱਕਿਆ ਹੈ ਜੀ, ਤੇ ਬਹੁਤ ਸਾਰੇ ਕੈਂਡੀਡੇਟਸ ਇਹ ਪੁੱਛ ਰਹੇ ਸਨ ਕਿ ਹੁਣ ਐਗਜ਼ਾਮ ਡੇਟ ਜਿਹੜੀ ਹੈ ਚੇਂਜ ਹੋਏਗੀ ਜਾਂ ਨਹੀਂ, ਕੀ ਪੇਪਰ ਇਸ ਤੋਂ ਪਹਿਲਾਂ ਹੋ ਸਕਦਾ ਹੈ, ਪੇਪਰ ਦੇ ਲਈ ਦੁਬਾਰਾ ਅਪਲਾਈ ਕਰਨਾ ਪਏਗਾ ਜਾਂ ਨਹੀਂ, ਪੁਰਾਣੇ ਵਾਲੇ ਰੋਲ ਨੰਬਰ ਦੇ ਅਕੋਰਡਿੰਗ ਹੀ ਪੇਪਰ ਹੋਏਗਾ ਜਾਂ ਨਵੇਂ ਰੋਲ ਨੰਬਰ ਜਾਰੀ ਹੋਣਗੇ। ਤਾਂ ਤੁਹਾਡੇ ਇਹਨਾਂ ਸਾਰੇ ਡਾਊਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਗੱਲ ਕਰ ਲਈਏ ਜੀ ETT 5994 ਦੇ ਐਗਜ਼ਾਮ ਡੇਟ ਦੀ। ਦੇਖੋ, ਟੈਲੀਗ੍ਰਾਮ ਗਰੁੱਪ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਦੇ ਮੈਸੇਜ ਆਏ ਹੋਏ ਸਨ ਕਿ ਕਿਹੜਾ ਪੇਪਰ ਹੈ ਉਹ 28 ਜੁਲਾਈ ਨੂੰ ਹੋਣਾ ਜਾਂ 28 ਜੂਨ ਨੂੰ ਹੋਣਾ ਹੈ। ਦੇਖੋ ਜੀ, ਜਿਹੜਾ ਨੋਟਿਸ ਜਾਰੀ ਹੋਇਆ ਤੁਸੀਂ ਸਕਰੀਨ 'ਤੇ ਦੇਖ ਪਾ ਰਹੇ ਹੋਵੋਗੇ, ਇੱਥੇ 28 ਜੁਲਾਈ ਮੈਂਸ਼ਨ ਕੀਤਾ ਗਿਆ, ਠੀਕ ਹੈ, ਯਾਨੀ 28 ਜੁਲਾਈ ਨੂੰ ਹੀ ਹੋਏਗਾ। ਤੇ ਜਿਹੜੇ ਕੈਂਡੀਡੇਟਸ ਪੁੱਛ ਰਹੇ ਸਨ ਕਿ ਟਾਈਪਿੰਗ ਮਿਸਟੇਕ ਹੈ, ਕੀ ਇਹ 28 ਜੂਨ ਹੋਏਗੀ ਜਾਂ ਜੁਲਾਈ, ਤਾਂ ਦੇਖੋ ਫਿਲਹਾਲ ਤਾਂ ਤੁਸੀਂ 28 ਜੁਲਾਈ ਮੰਨ ਕੇ ਹੀ ਚੱਲੋ, 28 ਜੁਲਾਈ ਨੂੰ ਹੀ ਪੇਪਰ ਜਿਹੜਾ ਕੰਡਕਟ ਕਰਾਇਆ ਜਾਏਗਾ, ਠੀਕ ਹੈ ਜੀ। ਤਾਂ ਇਸ ਕਰਕੇ ਇਹ ਗੱਲ ਪਹਿਲਾਂ ਹੀ ਕਲੀਅਰ ਰੱਖੋ, ਜਿਹੜੇ ਕੈਂਡੀਡੇਟਸ ਕਹਿ ਰਹੇ ਸਨ ਕਿ ਡਿਪਾਰਟਮੈਂਟ ਦੇ ਨੋਟਿਸ ਵਿੱਚ ਟਾਈਪਿੰਗ ਮਿਸਟੇਕ ਹੈ, 28 ਜੂਨ ਦੀ ਬਜਾਏ 28 ਜੁਲਾਈ ਹੈ, ਤਾਂ ਇਹੋ ਜਿਹੀ ਕੋਈ ਮਿਸਟੇਕ ਨਹੀਂ ਹੈਗੀ, ਠੀਕ ਹੈ। ਫਿਲਹਾਲ 28 ਜੁਲਾਈ ਹੀ ਇਸ ਦੀ ਜਿਹੜੀ ਡੇਟ ਹੈ। ਜੇਕਰ ਇਹ ਪਹਿਲਾਂ ਹੁੰਦੀ ਹੈ ਜਾਂ ਇਸ ਤੋਂ ਬਾਅਦ ਦੇ ਵਿੱਚ ਕੋਈ ਹੋਰ ਅਪਡੇਟ ਆਉਂਦੀ ਆ, ਉਹ ਆਪਾਂ ਤੁਹਾਡੇ ਨਾਲ ਅੱਗੇ ਅਗਲੀ ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ। ਸੈਕਿੰਡ, ਆਪਾਂ ਗੱਲ ਕਰ ਲਈਏ ਪੇਪਰ ਲਈ ਦੁਬਾਰਾ ਅਪਲਾਈ ਕਰਨਾ ਪਏਗਾ, ਔਨਲਾਈਨ ਅਪਲਾਈ ਹੋਏਗਾ ਜਾਂ ਨਹੀਂ। ਤਾਂ ਦੇਖੋ, ਪੇਪਰ ਦੇ ਲਈ ਦੁਬਾਰਾ ਅਪਲਾਈ ਹੋਣ ਦੇ ਚਾਂਸ ਬਹੁਤ ਘੱਟ ਨੇ, ਠੀਕ ਹੈ। ਫਿਲਹਾਲ ਤਾਂ ਕੋਈ ਵੀ ਇਹੋ ਜਿਹਾ ਨੋਟਿਸ ਜਿਹੜਾ ਜਾਰੀ ਨਹੀਂ ਹੋਇਆ ਹੈਗਾ। ਰਹੀ ਗੱਲ ਅਪਲਾਈ ਹੋਣ ਦੀ, ਤਾਂ ਦੇਖੋ ਅਪਲਾਈ ਤਾਂ ਨਹੀਂ ਹੋਣਾ ਹੈਗਾ। ਜਿਹੜੇ ਤੁਹਾਡਾ ਪੁਰਾਣਾ ਰਜਿਸਟ੍ਰੇਸ਼ਨ ਨੰਬਰ ਹੈ ਉਸੇ ਦੇ ਬਿਹਾਫ 'ਤੇ ਤੁਹਾਡੇ ਜਿਹੜੇ ਪੇਪਰ ਹੈ ਇਹ ETT 5994 ਦਾ ਕੰਡਕਟ ਕਰਾਇਆ ਜਾਏਗਾ, ਠੀਕ ਹੈ। ਗੱਲ ਕਰ ਲਈਏ ਰੋਲ ਨੰਬਰ ਕਦੋਂ ਤੱਕ ਆਉਣਗੇ, ਤਾਂ ਦੇਖੋ ਰੋਲ ਨੰਬਰ ਤਾਂ ਜਦੋਂ ਤੁਹਾਨੂੰ ਪਤਾ ਵੀ 28 ਜੁਲਾਈ ਐਗਜ਼ਾਮ ਡੇਟ ਹੈ, ਤਾਂ ਉਸ ਤੋਂ 2 ਜਾਂ 3 ਦਿਨ ਪਹਿਲਾਂ ਜਿਹੜੇ ਤੁਹਾਨੂੰ ਐਡਮਿਟ ਕਾਰਡ ਜਾਂ ਰੋਲ ਨੰਬਰ ਜਿਹੜੇ ਨੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ, ਠੀਕ ਹੈ। ਰੋਲ ਨੰਬਰ ਪੁਰਾਣੇ ਹੋਣਗੇ ਜਾਂ ਨਵੇਂ ਆਉਣਗੇ, ਤਾਂ ਦੇਖੋ ਜੇ ਤਾਂ ਨਵਾਂ ਅਪਲਾਈ ਹੁੰਦਾ ਫਿਰ ਨਵੇਂ ਰੋਲ ਨੰਬਰ ਆਉਂਦੇ, ਠੀਕ ਹੈ। ਹੋ ਸਕਦਾ ਕਿ ਤੁਹਾਡੇ ਪੁਰਾਣੇ ਰਜਿਸਟ੍ਰੇਸ਼ਨ ਨੰਬਰ 'ਤੇ ਨਵੇਂ ਰੋਲ ਨੰਬਰ ਜਾਰੀ ਕਰ ਦਿੱਤੇ ਜਾਣ। ਇਹ ਵੀ ਹੋ ਸਕਦਾ ਕਿਹੜੇ ਪੁਰਾਣੇ ਰੋਲ ਨੰਬਰ ਨੇ ਉਹਦੇ ਬਿਹਾਫ 'ਤੇ ਹੀ ਪੇਪਰ ਕੰਡਕਟ ਕਰਾ ਲਿਆ ਜਾਵੇ, ਠੀਕ ਹੈ। ਤਾਂ ਇਹਦੇ ਰਿਗਾਰਡਿੰਗ ਹਾਲੇ ਕੋਈ ਇਨਫੋਰਮੇਸ਼ਨ ਨਹੀਂ ਹੈਗੀ। ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਓਫੀਸ਼ੀਅਲ ਨੋਟਿਸ ਆਉਂਦਾ ਏ, ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਕਲੀਅਰ ਹੈ? ਤਾਂ I hope ਤੁਹਾਡੇ ਤਿੰਨੋਂ ਡਾਊਟ ਜਿਹੜੇ ਨੇ ਕਲੀਅਰ ਹੋ ਗਏ ਹੋਣੇ। ਐਗਜ਼ਾਮ ਡੇਟ ਜਿਹੜੀ ਹੈ ਫਿਲਹਾਲ ਨਹੀਂ ਚੇਂਜ ਹੈਗੀ, ਉਹੀ ਜਿਹੜੀ ਤਰੀਕ ਹੈ 28 ਜੁਲਾਈ, ਉਸੇ ਨੂੰ ਹੀ ਪੇਪਰ ਹੋਣਾ ਹੈ, ਠੀਕ ਹੈ। ਦੂਜੀ ਗੱਲ, ਪੇਪਰ ਦੇ ਲਈ ਦੁਬਾਰਾ ਅਪਲਾਈ ਕਰਨਾ ਪਏਗਾ, ਤਾਂ ਇਹਦਾ ਫਿਲਹਾਲ ਕੋਈ ਆਪਣੇ ਕੋਲ ਚਾਂਸ ਨਹੀਂ ਦਿਖਦਾ ਹੈਗਾ। ਜਿਹੜਾ ਪੁਰਾਣਾ ਰਜਿਸਟ੍ਰੇਸ਼ਨ ਨੰਬਰ ਹੈ ਉਸੇ ਦੇ ਬਿਹਾਫ 'ਤੇ ਜਿਹੜੇ ਨੇ ਉਹ ਤੁਹਾਡਾ ਪੇਪਰ ਹੈ ਕੰਡਕਟ ਕਰਾਇਆ ਜਾਏਗਾ, ਠੀਕ ਹੈ। ਬਹੁਤ ਸਾਰੇ ਕੈਂਡੀਡੇਟਸ ਦੇਖੋ ਨੈਗੇਟਿਵ ਹੋਏ ਪਏ ਨੇ ਕਿ ਇੰਨੀ ਦੂਰ ਐਗਜ਼ਾਮ ਡੇਟ ਹੈ 28 ਜੁਲਾਈ, ਪੂਰਾ ਮਹੀਨੇ ਦੋ ਦੇ ਤੇ ਪੇਪਰ ਦੀ ਤਿਆਰੀ ਕਰਨ ਦੇ ਲਈ। ਤਾਂ ਦੇਖੋ ਨੈਗੇਟਿਵ ਹੋਣ ਦੀ ਲੋੜ ਨਹੀਂ ਹੈਗੀ।
ਹਾਂ, ਕਿਤੇ ਨਾ ਕਿਤੇ ਇਹ ਗੱਲ ਕਹਿ ਲਓ ਵੀ ਨਿਰਾਸ਼ਾਜਨਕ ਹੈਗੀ ਹੈ ਕਿ ਮਾਣਯੋਗ ਹਾਈ ਕੋਰਟ ਵੱਲੋਂ ਵੀ 3 ਮਹੀਨੇ ਦਾ ਹੀ ਸਮਾਂ ਹੈ ਪੇਪਰ ਨੂੰ, ਭਰਤੀ ਨੂੰ, ਆਹ ਪੇਪਰ ਆਪਣਾ ਕੰਡਕਟ ਕਰਾਉਣ ਦਾ, ਹੈ ਨਾ। ਲੇਕਿਨ ਫਿਰ ਵੀ ਐਂ ਕਹਿ ਲਓ ਵੀ ਬਹੁਤ ਐਂਡ ਦੇ ਵਿੱਚ ਜਿਹੜੀ ਐਗਜ਼ਾਮ ਡੇਟ ਆ ਉਹ ਦਿੱਤੀ ਗਈ ਹੈ, ਠੀਕ ਹੈ। ਡਿਲੇ ਡੇਟ ਹੈ ਕਾਫੀ ਜ਼ਿਆਦਾ। ਅਤੇ ਜਿਹੜੇ ਕੈਂਡੀਡੇਟਸ ਨੇ ਪ੍ਰੀਪਰੇਸ਼ਨ ਸਟਾਰਟ ਨਹੀਂ ਕੀਤੀ ਜਾਂ ਤਿਆਰੀ ਨਹੀਂ ਕੀਤੀ ਹੈਗੀ, ਉਹਨਾਂ ਦੇ ਲਈ ਤਾਂ ਦੇਖੋ ਇਹ ਪਲੱਸ ਪੁਆਇੰਟ ਆ, ਉਹ ਤਾਂ ਤਿਆਰੀ ਆਪਦੀ ਕਰ ਸਕਦੇ ਨੇ। ਰਹੀ ਗੱਲ ਬਾਕੀ ਕੈਂਡੀਡੇਟਸ ਦੀ, ਤਾਂ ਦੇਖੋ ਨੈਗੇਟਿਵ ਨਾ ਹੋਵੋ, ਠੀਕ ਹੈ। ਭਰਤੀ ਤਾਂ ਕੰਪਲੀਟ ਹੋਏਗੀ, ਅੱਜ ਨਹੀਂ ਕੱਲ੍ਹ ਨੂੰ ਹੋ ਜਾਏਗੀ, ਕਲੀਅਰ ਹੈ। ਆਪਣਾ ਤਿਆਰੀ ਵੱਲ ਫੋਕਸ ਰੱਖੋ। ਇਹ ਜਿਹੜੇ ਨੋਟਿਸ ਨੇ, ਇਹਨਾਂ ਦੇ ਵਿੱਚ ਤੁਸੀਂ ਕੁਛ ਨਹੀਂ ਕਰ ਸਕਦੇ। ਹੁਣ ਤੁਸੀਂ ਘਰੇ ਬੈਠ ਕੇ ਕਹੀ ਜਾਓ ਕਿ ਨਹੀਂ ਜੀ, ਪਹਿਲਾਂ ਹੋਣਾ ਚਾਹੀਦਾ ਹੈ, ਇੰਨੀ ਤਰੀਕ ਨੂੰ ਹੋਣਾ ਚਾਹੀਦਾ ਹੈ, ਉਹਦਾ ਕੋਈ ਫਾਇਦਾ ਨਹੀਂ। ਡਿਪਾਰਟਮੈਂਟ ਤੁਹਾਡੇ ਕੋਲ ਆ ਕੇ ਸੁਣਨ ਤਾਂ ਲੱਗਿਆ ਨਹੀਂ ਤੁਹਾਡੀ ਗੱਲ, ਹੈ ਨਾ। ਤਾਂ ਇਸ ਕਰਕੇ ਜੋ ਚੀਜ਼ਾਂ ਜਿਵੇਂ ਚੱਲ ਰਹੀਆਂ ਨੇ, ਉਹਨੂੰ ਚੱਲਣ ਦਿਓ। ਹਾਂ, ਜਿਹੜੀ ਯੂਨੀਅਨ ਹੈ ਉਹਨਾਂ ਦੀ ਪੁਰਜ਼ੋਰ ਕੋਸ਼ਿਸ਼ ਹੈਗੀ ਹੈ ਕਿ ਪਹਿਲਾ ਪੇਪਰ ਕੰਡਕਟ ਕਰਾ ਲਿਆ ਜਾਵੇ। ਤਾਂ ਜੇਕਰ ਉਹਨਾਂ ਵੱਲੋਂ ਕੋਈ ਐਫਰਟ ਦਿਖਦਾ ਹੈ ਜਾਂ ਡਿਪਾਰਟਮੈਂਟ ਕੋਈ ਚੇਂਜ ਕਰਦਾ ਹੈ, ਤਾਂ ਉਹ ਬਹੁਤ ਚੰਗੀ ਗੱਲ ਹੋਏਗੀ ਜੇਕਰ ਹੁੰਦੀ ਹੈ। ਫਿਲਹਾਲ ਤੁਸੀਂ ਇਹਨੂੰ ਲੈ ਕੇ ਕੋਈ ਜਿਹੜਾ ਫਾਲਤੂ ਦਾ ਆਪਣਾ ਟਾਈਮ ਵੇਸਟ ਨਾ ਕਰੋ, ਆਪਦੀ ਤਿਆਰੀ ਵੱਲ ਜਿਹੜਾ ਧਿਆਨ ਦਿਓ। ਕਲੀਅਰ ਹੈ ਜੀ? ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਮੇਰੇ ਨਾਲ ਜੁੜਨ ਦੇ ਲਈ ਤੁਸੀਂ ਇੰਸਟਾਗ੍ਰਾਮ ਤੇ ਕੰਟੈਕਟ ਕਰ ਸਕਦੇ ਹੋ, ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਠੀਕ ਹੈ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਬਾਕੀ ਦੇਖੋ, ETT 5994 ਦੀ ਕਲਾਸਿਸ ਜਿਹੜੀਆਂ ਨੇ ਰੈਗੂਲਰ ਲੱਗ ਰਹੀਆਂ ਨੇ। ਦੋ ਪਾਰਟ ਦੇ ਵਿੱਚ ਤੁਹਾਡਾ ਸਿਲੇਬਸ ਡਿਵਾਈਡਡ ਹੈ, ਇੱਕ Punjabi grammar ਅਤੇ ਇੱਕ ਆਪਣਾ ਪੰਜਾਬੀ ਸਾਹਿਤ। ਪੰਜਾਬੀ ਸਾਹਿਤ ਆਲਮੋਸਟ ਸਾਰਾ ਕਵਰ ਹੋ ਚੁੱਕਿਆ ਹੈ ਜੀ, ਠੀਕ ਹੈ। Punjabi grammar ਦੇ 2-3 ਚੈਪਟਰ ਰਹਿੰਦੇ ਨੇ, ਉਹ ਆਪਾਂ ਡੇਲੀ ਜਿਹੜਾ ਰੈਗੂਲਰ ਬੇਸਿਸ 'ਤੇ ਕਲਾਸਿਸ ਲੈ ਕੇ ਆ ਰਹੇ ਹਾਂ। ਤਾਂ ਜੇਕਰ ਤੁਸੀਂ ਪਿਛਲੀਆਂ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਫ੍ਰੀ ਆਫ ਕੋਸਟ YouTube 'ਤੇ ਪਈਆਂ ਨੇ ਜੀ, ਉਹਨਾਂ ਕਲਾਸਿਸ ਨੂੰ ਜ਼ਰੂਰ ਦੇਖੋ, ਬਹੁਤ ਹੀ ਜ਼ਿਆਦਾ ਤੁਹਾਨੂੰ ਹੈਲਪ ਜਿਹੜੀ ਆ ਉਹਨਾਂ ਵੀਡੀਓਜ਼ ਤੋਂ ਹੋਣ ਵਾਲੀ ਹੈ। ਕਲੀਅਰ ਹੈ ਜੀ? ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.